ਵੀ ਮੈਂ ਹੁਣ ਇਹਦੇ ਬਾਰੇ ਵੀ ਮੈਂ ਪੁੱਛਣਾ ਗਾ ਸਰਕਾਰ ਨੂੰ ਕਿ ਤੁਸੀਂ 6 ਮਹੀਨੇ ਜਦੋਂ ਤੁਹਾਨੂੰ ਪਤਾ, ਪੱਕਾ ਹੀ ਪਤਾ ਹੁੰਦਾ ਹੈ ਵੀ ਆਉਣਾ ਹੀ ਆਉਣਾ ਇਹਨੇ, ਤੇ ਸਫਾਈ ਕਿਉਂ ਨਹੀਂ ਕਰਦੇ ਪਹਿਲਾਂ? ਬਾਅਦ ਚ ਕੇ ਤੁਸੀਂ ਜੇਸੀਬੀ ਲਿਆਉਂਦੇ ਮੌਕੇ ਤੇ, ਫਿਰ ਮੋਟਰਾਂ ਚਲਾਉਣ ਲੱਗ ਜਾਂਦੇ ਹੋ। ਫਿਰ ਕਹਿੰਦੇ ਉਹ ਫਲਾਣੇ ਜਿਹੜਾ ਬੰਨ ਹੈ ਜੀ, ਉਹਦੇ ਲੋਕ ਬੈਠੇ ਨੇ, ਉਹ ਸਾਨੂੰ ਫੱਟਾ ਨਹੀਂ ਬੰਦ ਨਹੀਂ ਕਰਨ ਦਿੰਦੇ। ਤੁਸੀਂ ਏਦਾਂ ਦੇ ਹਾਲਾਤ ਪੈਦਾ ਕਿਉਂ ਹੋਣ ਦਿੰਦੇ ਹੋ?
ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰੋ, ਕਿਉਂਕਿ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਵਧੀਆ ਕੰਮ ਕਰ ਰਿਹਾ, ਅੱਜ ਆਪਾਂ ਉਹਦਾ ਧੰਨਵਾਦ ਕਰਨਾ ਉਹਦੀ ਸਰਕਾਰ ਦਾ। ਜਦੋਂ ਹੜ੍ਹਾਂ ਵਰਗੇ ਹਾਲਾਤ ਬਣ ਗਏ, ਮੌਸਮ ਖਰਾਬ ਏ, ਦੇਖੋ ਸਾਡਾ ਸਿਸਟਮ ਕਿਵੇਂ ਚੱਲ ਰਿਹਾ ਹੈ। ਹੁਣ ਬਾਵਾ ਵਾਲਾ ਡਰੇਨ ਹਲਕਾ ਬੱਲੂਆਣੇ ਵਿੱਚ, ਜੋ ਅੱਗੇ ਅਬੋਹਰ ਹਲਕੇ ਨੂੰ ਜਾਂਦਾ, ਪਿੱਛੋਂ ਲੰਬੀ ਤੋਂ ਆਉਂਦਾ, ਇਧਰੋਂ ਮਲੋਟ ਵਾਲੇ ਪਾਸੇ ਮੁਕਤਸਰ ਜ਼ਿਲ੍ਹੇ ਚੋਂ, ਬਾਵਾ ਵਾਲੇ ਡਰੇਨ ਦੀ ਹੁਣ ਇਸ ਟਾਈਮ ਸਫਾਈ ਹੋ ਰਹੀ। ਪਿੱਛੇ ਯਾਦ ਆਪਾਂ ਅੰਗਰੇਜ਼ਾਂ ਤੋਂ ਕਰਵਾਇਆ ਸੀ, ਮੈਨੂੰ ਲੱਗਦਾ ਜੇ ਅੱਜ ਅੰਗਰੇਜ਼ ਹੁੰਦੇ ਤਾਂ ਇਹ ਤੋਂ ਵਧੀਆ ਕੰਮ ਉਹਨਾਂ ਨੇ ਕੀਤਾ ਹੋਣਾ ਸੀ। ਇੱਧਰ ਦੇਖ ਲਓ ਹਾਲਾਤ, ਐਦੂੰ ਵੱਡੀ ਮਾੜੀ ਗੱਲ ਕੀ ਹੋ ਸਕਦੀ ਏ? ਇਹ ਤੋਂ ਵੱਡੀ ਸਾਡੀ ਸਰਕਾਰ ਦੀ ਨਿਕੰਮੀ ਸਰਕਾਰ ਨੂੰ ਆਪਾਂ, ਉੱਤੋਂ ਮੀਂਹ ਪੈ ਰਿਹਾ, ਸੋਨੇ ਵਰਗੀਆਂ ਫਸਲਾਂ ਖੜੀਆਂ ਨੇ ਕਿਸਾਨਾਂ ਦੀਆਂ। ਹੁਣ ਤਾਂ ਕਰ ਰਹੇ ਨੇ ਕਿਉਂਕਿ ਬਾਰਿਸ਼ ਲਗਾਤਾਰ ਪੈ ਰਹੀ ਹੈ, ਪਿੰਡਾਂ ਦੇ ਪਿੰਡਾਂ ਵਿੱਚ ਪਾਣੀ ਖੜਾ ਤੇ ਲੱਗਦਾ ਇਹਨਾਂ ਨੂੰ ਕਿਤੇ ਸਾਡੀ ਜ਼ਿਆਦਾ ਕਿਰਕਰੀ ਨਾ ਹੋ ਜਾਏ ਤੇ ਸਾਡਾ ਸਿਸਟਮ ਜਾਗਿਆ। ਤੇ ਭਗਵੰਤ ਮਾਨ ਸਰਕਾਰ ਨੂੰ ਅੱਜ ਨਿਕੰਮੀ, ਫੇਲੀਅਰ ਕਿਉਂ ਕਿਹਾ ਜਾ ਰਿਹਾ ਹੈ? ਕਿਉਂਕਿ ਇਹਦੇ ਅਫਸਰ ਨਿਕੰਮੇ ਨੇ। ਜੇ ਇਹਦੇ ਅਫਸਰ ਗਰਾਊਂਡ ਤੇ ਰਿਪੋਰਟ ਦਿੰਦੇ, ਸਰਕਾਰ ਨੂੰ ਕਹਿੰਦੇ ਵੀ ਅੱਜ ਸਾਨੂੰ ਐਮਰਜੈਂਸੀ ਕਰਨਾ ਪਏਗਾ, ਤੇ ਸ਼ਾਇਦ ਆਹ ਸਫਾਈ ਅੱਜ ਤੋਂ 4 ਮਹੀਨੇ ਪਹਿਲੋਂ ਚਾਹੀਦੀ ਸੀ। ਆਹ ਜਿਹੜੀ ਹੁਣ ਦਵਾ ਦਵ ਸਫਾਈ ਹੋ ਰਹੀ ਹੈ, ਕੀ ਫਾਇਦਾ? ਕਿਸਾਨਾਂ ਨੂੰ ਉਜਾੜ ਕੇ ਬਾਅਦ ਵਿੱਚ ਲੋਕ, ਗਰੀਬ ਲੋਕਾਂ ਦੇ ਮਕਾਨ ਉਜਾੜ ਕੇ ਬਾਅਦ ਵਿੱਚ ਤੁਸੀਂ ਸਫਾਈਆਂ ਕਰਦੇ ਫਿਰੋ ਡਰੇਨਾਂ ਦੀਆਂ। ਮੈਨੂੰ ਤਾਂ ਤੁੱਕ ਨਹੀਂ ਲੱਗਾ, ਪਰ ਫਿਰ ਵੀ ਦੇਰ ਆਏ ਦਰੁਸਤ ਆਏ। ਮਾਨ ਸਾਹਿਬ, ਤੁਹਾਡਾ ਧੰਨਵਾਦ ਹੀ ਕਰਾਂਗੇ, ਪਰ ਅਫਸੋਸ ਹੈ ਸਾਡੇ ਲੋਕ ਵੀ ਉਹ ਜਿਹੇ ਨੇ, ਇਹਨਾਂ ਨੂੰ ਰੌਲਾ ਪਾਈਏ ਤੇ ਵੀ ਕਹਿੰਦੇ ਨੇ ਯਾਰ ਆਪਾਂ ਕੀ ਲੈਣਾ ਦੇਣਾ। ਹੁਣ ਜਦੋਂ ਡੁੱਬਦੇ ਪਏ ਨੇ, ਹੁਣ ਇਹ ਵੀ ਆਂਹਦੇ ਨੇ ਕੀ ਕਰੀਏ। ਆਹ ਡਰੇਨ ਕਿੱਡੀ ਵੱਡੀ ਏ, ਆਹ ਪਰਲਾ ਪਾਸਾ, ਇੱਥੇ ਦੋ ਚਾਹੀਦੀਆਂ ਸੀ ਆਹਮੋ ਸਾਹਮਣੇ ਲੱਗਣੀਆਂ। ਅੱਧਾ ਸਾਲ ਚੱਲ ਕੁਝ ਤਾਂ ਹੋਵੇ, ਇਲਾਕਾ ਤਾਂ ਬਚੇਗਾ, ਪਾਣੀ ਦੀ ਨਿਕਾਸੀ ਤਾਂ ਬਣੇ। ਆ ਇਹਨੂੰ ਬਦਲਾਅ ਕਹਿੰਦੇ ਨੇ ਮੇਰੇ ਹਿਸਾਬ ਨਾਲ। ਇਹਦਾ ਜਿਹੜਾ ਸੈਕਟਰੀ ਹੈ, ਮੈਨੂੰ ਲੱਗਦਾ ਇਹ ਕ੍ਰਿਸ਼ਨ ਕੁਮਾਰ ਦੇ ਅੰਡਰ ਆਉਂਦਾ ਹੈ। ਤੇ ਮੈਂ ਕਹਾਂਗਾ ਸੈਕਟਰੀ ਸਾਹਿਬ, ਤੁਸੀਂ ਸਖਤੀ ਲਈ ਜਾਣੇ ਜਾਂਦੇ, ਸ਼ਾਇਦ ਤੁਸੀਂ ਵੀ, ਤੁਹਾਨੂੰ ਤਾਂ ਅਬੋਹਰ ਦੀ ਸਾਰੀ ਨੌਲੇਜ ਹੀ ਇਸ ਇਲਾਕੇ ਦੀ। ਜੇ ਤੁਹਾਡੇ ਕੋਲੇ ਵਾਕਈ ਮਹਿਕਮਾ ਤੇ ਤੁਸੀਂ ਵੀ ਸ਼ਾਇਦ ਗੌਰ ਕਰਦੇ ਆ, ਜਿਹੜਾ ਪਿੱਛੇ ਰੋਲਾ ਪਿਆ ਆ, ਪਿੰਡਾਂ ਦੇ ਪਿੰਡ ਜਿਹੜੇ ਪਾਣੀ ਖੜਾ, ਉਹ ਨਾ ਖੜਦਾ ਜੇ ਡਰੇਨ ਸਾਫ਼ ਹੁੰਦੀ ਤਾਂ।
ਵੀ ਮੈਂ ਹੁਣ ਇਹਦੇ ਬਾਰੇ ਵੀ ਮੈਂ ਪੁੱਛਣਾ ਕਾ ਸਰਕਾਰ ਨੂੰ ਕਿ ਤੁਸੀਂ 6 ਮਹੀਨੇ ਜਦੋਂ ਤੁਹਾਨੂੰ ਪਹਿਲਾਂ ਪੱਕਾ ਹੀ ਪਤਾ ਹੁੰਦਾ ਹੈ ਵੀ ਆਉਣਾ ਹੀ ਆਉਣਾ ਇਹਨੇ, ਤੁਸੀਂ ਸਫਾਈ ਕਿਉਂ ਨਹੀਂ ਕਰਦੇ ਪਹਿਲਾਂ? ਬਾਅਦ ਜਾ ਕੇ ਤੁਸੀਂ ਜੇਸੀਬੀ ਲਿਆਉਂਦੇ ਮੌਕੇ ਤੇ, ਫਿਰ ਮੋਟਰਾਂ ਚਲਾਉਣ ਲੱਗ ਜਾਂਦੇ ਹੋ, ਫਿਰ ਕਹਿੰਦੇ ਉਹ ਫਲਾਣੇ ਜਿਹੜਾ ਬੰਨ ਹੈ ਜੀ ਉਹਦੇ ਲੋਕ ਬੈਠੇ ਨੇ, ਉਹ ਸਾਨੂੰ ਫੱਟਾ ਨਹੀਂ ਬੰਦ ਨਹੀਂ ਕਰਨ ਦਿੰਦੇ। ਤੁਸੀਂ ਏਦਾਂ ਦੇ ਹਾਲਾਤ ਪੈਦਾ ਕਿਉਂ ਹੋਣ ਦਿੰਦੇ ਹੋ?
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time TV Jalalabad. ਧੰਨਵਾਦ ਜੀ।